ਹੈਲੋ ਗਾਇਜ਼, ਕਿੱਦਾਂ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਇੱਕ ਹੋਰ ਵਲੌਗ। ਅੱਜ ਕਾਫੀ ਦਿਨਾਂ ਬਾਅਦ ਵਲੌਗ ਆ ਰਿਹਾ ਸਾਡਾ, ਕਿਉਂਕਿ ਵਿੱਚ ਦੀ ਛੁੱਟੀਆਂ ਸੀਗੀਆਂ, ਤੁਹਾਨੂੰ ਪਤਾ ਹੈ ਬੱਚਿਆਂ ਦੀਆਂ। ਅੱਜ ਤੋਂ ਸਾਨਵੀ ਦੇ ਸਕੂਲ ਸ਼ੁਰੂ ਹੋਏ ਨੇ ਤੇ ਲੇਕਿਨ ਅੱਜ ਸਾਨਵੀ ਸਕੂਲ ਨਹੀਂ ਗਈ ਸੀਗੀ। ਕੱਲ੍ਹ ਤੋਂ ਉਹਨੂੰ ਭੇਜਾਂਗੀ ਮੈਂ, ਕਿਉਂਕਿ ਅੱਜ ਉਹਦੇ ਪਾਪਾ ਦੀ ਤਬੀਅਤ ਥੋੜ੍ਹੀ ਠੀਕ ਨਹੀਂ ਸੀ, ਤਾਂ ਕਰਕੇ। ਤੇ ਕੱਲ੍ਹ ਆਪਾਂ ਸਾਨਵੀ ਨੂੰ ਸਕੂਲ ਭੇਜਾਂਗੇ। ਪਰ ਹਾਂ, ਅੱਜ ਉਹ ਟਿਊਸ਼ਨ ਗਈ ਸੀਗੀ ਤੇ ਟਿਊਸ਼ਨ ਤੋਂ ਹੁਣ ਉਹ ਆ ਚੁੱਕੀ ਹੈ ਤੇ ਮੈਂ ਹੁਣ ਕੱਪੜੇ ਧੋ ਕੇ ਹੋ ਚੁੱਕੀ ਹਾਂ ਫ੍ਰੀ। ਮੈਂ ਕੱਪੜੇ ਧੋਂਦੀ ਪਈ ਸੀ ਕਿਉਂਕਿ ਅੱਜ ਸਾਡੇ ਸਾਰਾ ਦਿਨ ਲਾਈਟ ਨਹੀਂ ਹੈਗੀ ਸੀਗੀ। ਹੁਣ ਸ਼ਾਮ ਨੂੰ ਤਿੰਨ ਵਜੇ ਦੇ ਕਰੀਬ ਜਾ ਕੇ ਲਾਈਟ ਆਈ ਹੈ ਤੇ ਮੈਂ ਫਿਰ ਦੁਬਾਰਾ ਮਸ਼ੀਨ ਲਾਈ ਤੇ ਆਪਾਂ ਕੱਪੜੇ ਧੋਣ ਲੱਗ ਗਏ। ਹਾਲੇ ਦੁਪਹਿਰ ਵਾਲੇ ਭਾਂਡੇ ਵੀ ਪਏ ਮੇਰੇ ਧੋਣ ਵਾਲੇ। ਆਪਾਂ ਹੁਣ ਪਹਿਲਾਂ ਚਾਹ ਬਣਾ ਕੇ ਪੀਂਦੇ ਹਾਂ, ਫਿਰ ਉਸ ਤੋਂ ਬਾਅਦ ਕੰਮ ਨੂੰ ਲੱਗਾਂਗੇ, ਕਿਉਂਕਿ ਹਾਲੇ ਸਬਜ਼ੀ ਸੁਬਜ਼ੀ ਵੀ ਬਣਾਉਣੀ ਹੈ ਰਾਤ ਦੀ। ਆਪਾਂ ਆਪਾਂ ਅੱਜ ਤੁਹਾਡੇ ਨਾਲ ਸ਼ਾਮ ਦਾ routine ਸ਼ੇਅਰ ਕਰ ਰਹੇ ਹਾਂ ਕਿ ਆਪਾਂ ਕੀ ਕੀ ਅੱਜ ਕਰਾਂਗੇ, ਤੇ ਚਲੋ ਬਨੇ ਰਹੀਓ ਅੱਗੇ ਵਲੌਗ 'ਚ। ਗਾਇਜ਼, ਆਪਾਂ ਚਾਹ ਬਣਾਈ ਜਾਂਦੇ ਸੀਗੇ। ਪੱਤੀ ਆਪਾਂ ਪਾਤੀ, ਥੋੜੀ ਜਿਹੀ ਹੋਰ ਪਾ ਲਈਏ। ਇੱਧਰ ਆਪਾਂ ਖੰਡ ਪਹਿਲਾਂ, ਗਾਇਜ਼, ਚਾਹ ਉਹ ਕੱਢਣ ਵਾਲੀ ਸੀ ਖੰਡ। ਵੈਸੇ ਤਾਂ ਮੈਂ ਤਕਰੀਬਨ ਪਾ ਦਿੱਤੀ ਹੋਈ ਹੈ, ਪਰ ਥੋੜੀ ਜਿਹੀ ਰਹਿ ਗਈ ਸੀ, ਚਲੋ ਉਹ ਵੀ ਆਪਾਂ ਪਾਤੀ ਖੰਡ। ਚਾਹ ਵਿੱਚ ਇੱਧਰ ਆਪਣਾ ਦੁੱਧ ਵੀ ਆ ਚੁੱਕਾ ਹੈ, ਦੁੱਧ ਨੂੰ ਵੀ ਆਪਾਂ ਰੱਖ ਦਿੰਦੇ ਹਾਂ। ਆਪਣਾ ਦੁੱਧ ਵੀ ਉਬਲ ਜਾਏਗਾ ਨਾਲ ਨਾਲ। ਚਲੋ ਆਪਾਂ ਹੁਣ ਦੁੱਧ ਵੀ ਰੱਖ ਦਿੱਤਾ, ਦੁੱਧ ਆਪਣਾ ਉਬਲ ਜਾਏਗਾ। ਤੇ ਅੱਜ ਮੈਂ ਬਣਾਏ ਸੀਗੇ ਚਾਵਲ ਮਸਾਲੇ ਵਾਲੇ, ਤੇ ਥੋੜ੍ਹੇ ਜਿਹੇ ਖਾ ਲਈਏ, ਮੈਨੂੰ ਭੁੱਖ ਬਹੁਤ ਜ਼ਿਆਦਾ ਲੱਗਦੀ ਪਈ ਹੈ। ਆਪਾਂ ਚਾਵਲ ਖਾ ਲੈਂਦੇ ਹਾਂ। ਥੋੜ੍ਹੇ ਜਿਹੇ ਗਾਈਜ਼ ਬਚੇ ਸੀਗੇ ਚਾਵਲ, ਮਸਾਲੇ ਵਾਲੇ ਆਪਾਂ ਬਣਾਏ ਸੀਗੇ। ਆਪਾਂ ਹੀ ਖਾ ਲੈਂਦੇ ਹਾਂ ਥੋੜ੍ਹੇ ਜਿਹੇ, ਚਾਹ ਨਾਲ ਖਾਵਾਂਗੇ। ਇੱਧਰ ਗਾਈਜ਼ ਆਪਣੀ ਚਾਹ ਵੀ ਹੋ ਚੁੱਕੀ ਸੀਗੀ, ਉਬਲ ਗਈ ਹੈ ਚਾਹ ਵੀ, ਤੇ ਇਹਦੇ 'ਚ ਆਪਾਂ ਪਾ ਦਿੰਨੇ ਆ ਦੁੱਧ।
ਦੇਖੋ ਗਾਇਸ, ਚਾਹ ਦਾ ਰੰਗ ਕਿੰਨਾ ਸੋਹਣਾ ਆਇਆ। ਉਧਰ ਆਪਾਂ ਦੁੱਧ ਰੱਖਿਆ ਹੋਇਆ ਹੈ, ਇੱਧਰ ਆਪਾਂ ਚਾਵਲ ਵੀ ਕੱਢ ਲਏ ਆ ਤੇ
ठीक है ना? तू ऐसा कर, इन दोनों को बिठा, अलार्म लगा दिया ना अपना पा ले, एक मैच में सारे कह दे इनको, कोई बात नहीं यार, एक मैच में बैठे वो दोनों, ठीक है? बता दे, बातें कोई चक्कर नहीं। तो मैं तो क्या कह रहा हूँ, मैं कप्तान बना दिया तूने मेरे को, तो मैं तो कप्तान की उससे कह रहा हूँ कि इन दोनों को बिठा दे, तू बन जाएगा। पता क्या चक्कर, मैं तेरे बताता हूँ क्या।
ਗਾਇਸ, ਆਪਾਂ ਕੱਢ ਲਿੱਤੀ ਸੀ ਚਾਹ, ਚਾਹ ਬਣ ਚੁੱਕੀ ਹੈ।
दस ओवर मैं कराऊंगा तेरे से, दस ओवर मैं कराऊंगा गुरमन से।
ਦੁੱਧ ਰੱਖਿਆ ਹੋਇਆ ਅਜੇ, ਦੁੱਧ ਨੂੰ ਆਪਾਂ ਸਿਮ ਕਰ ਦਿੰਨੇ ਆ ਤੇ ਆਪਾਂ ਇਹਦੇ ਪਾਪਾ ਨੂੰ ਦੇ ਕੇ ਆਉਂਦੇ ਆ ਚਾਹ।
अगर मैं नहीं सुनेगा तो कोई चक्कर नहीं, तू मेरी बात सुन ले।
ਨਾਲੇ ਦੇਖਦੇ ਆ ਕੀ ਕਰਦੇ ਪਏ ਆ ਉਹ।
दस मैंने सोच रखा है, दस ओवर मैं तेरे से कराऊंगा, दस ओवर कराऊंगा गुरमन से। गुरमन को सारे ओवर नहीं कराने मैंने।
ਲੋ ਚਾय।
नहीं नहीं नहीं, दस दस ओवर करवाऊंगा यार।
ਇਹ ਕੀ ਕਰ ਰਹੇ ਹੋ?
वो
ਹੂੰ
ये वो बना रहे हैं, अच्छी आ ला रहे, हैंडल लाया सीगा ते वो ला रहे। एस एस का कितने का? कितना? वो एस एस का तो महंगा ही होएगा ना फिर यार। कस लिया पूरा?
ਤੇ ਗਾਇਜ਼, ਆਪਾਂ ਆ ਗਏ ਸੀ ਚਾਹ ਦੇ ਕੇ ਸਾਨਵੀ ਦੇ ਪਾਪਾ ਨੂੰ ਤੇ ਉਹ ਲਗਾ ਰਿਹਾ ਉੱਪਰ ਵਾਲੇ ਦਰਵਾਜ਼ੇ ਦਾ ਹੈਂਡਲ।
हैं?
ਤੇ ਇੱਥੇ ਮੈਂ ਆਪਣੀ ਤੇ ਮੰਮੀ ਦੀ ਚਾਹ ਕੱਢ ਲਿੱਤੀ, ਨਾਲੇ ਇੱਧਰ ਆਪਣੇ ਖਾਣ ਵਾਸਤੇ ਚਾਵਲ ਕੱਢ ਲਿੱਤੇ ਆ। ਤੇ ਆਪਾਂ ਹੁਣ ਮਿਲਦੇ ਆ ਤੁਹਾਨੂੰ ਚਾਹ ਚੂ ਪੀ ਕੇ, ਠੀਕ ਹੈ ਗਾਇਜ਼?
जल्दी आ जा।
तबाही के बाद देखिए चारों तरफ इमारतों का मलबा आपको नजर आ रहा है। सौ लगभग सौ लोगों की मौत हो गई है इस भूकंप में।
हाँ
भूकंप के बाद इमारतों का हाल आपको नजर आ रहा है।
ਆਈ ਆਈ
चारों तरफ तहस नहस बर्बादी, बिल्डिंग गिर गई, इमारतें गिर गई। और ये देखिए, ये जो आप हाईवे देख रहे हैं, हाईवे की सड़क पूरी तरह से क्रैक हो गई है, टूट गई है।
ਆਈ। हाँ, ले लो। क्यों क्यों क्यों? आ, आ,
अरे ले ले, कितनी देर हो गई इसका।
हाल देखिए, पूरी तरह से तबाह हो गई है ये गाड़ियां जिन्होंने पार्क की थी घरों के नीचे।
तुमको ले लूं? तुमको?
जो घरों का मलबा है वो गाड़ियों के ऊपर गिर गया। गाड़ियां पूरी तरह से क्षतिग्रस्त, तहस नहस और बर्बाद हो गई है।
अधिकार देखो।
ਗਾਈਜ਼, ਆਪਾਂ ਇੱਥੇ ਸਬਜ਼ੀ ਛਿੱਲ ਕੇ ਰੱਖ ਲਈ ਸੀ, ਮਟਰ ਤੇ ਆਲੂ, ਤੇ ਇੱਧਰ ਆਪਾਂ ਪੇਸਟ ਬਣਾ ਲਿਆ ਸੀ, ਅਦਰਕ, ਪਿਆਜ਼, ਟਮਾਟਰ, ਸਾਰਾ ਕੁਝ ਹੀ ਮੈਂ ਇਕੱਠਾ ਗ੍ਰਾਈਂਡ ਕਰ ਲਿਆ। ਤੇ ਇੱਧਰ ਹੁਣ ਆਪਾਂ ਚੜਾ ਦਿੰਦੇ ਹਾਂ ਕੁੱਕਰ। ਕੁੱਕਰ 'ਚ ਪਾਉਂਦੇ ਹਾਂ ਆਪਾਂ ਤੇਲ। ਕੁੱਕਰ ਆਪਾਂ ਚੜਾਤਾ, ਥੋੜ੍ਹਾ ਜਿਹਾ ਗਿੱਲਾ ਹੈ, ਸੁੱਕ ਜਾਏਗਾ ਤਾਂ ਫਿਰ ਆਪਾਂ ਇਹਦੇ 'ਚ ਤੇਲ ਪਾਉਂਦੇ ਹਾਂ। ਇਹ ਦੇਖੋ, ਆਹ ਦੇਖੋ ਗਾਈਸ, ਤੇਲ ਗਰਮ ਹੋ ਚੁੱਕਾ ਹੈ ਤੇ ਆਪਾਂ ਪਾ ਦਿੰਦੇ ਹੁਣ ਇਹਦੇ 'ਚ ਮਸਾਲਾ। ਇਹ ਆਪਾਂ ਟਮਾਟਰ ਵਾਲਾ ਪੇਸਟ ਤਿਆਰ ਕੀਤਾ ਸੀ, ਟਮਾਟਰ, ਅਦਰਕ, ਪਿਆਜ਼, ਲਸਣ। ਇੱਧਰ ਆਪਾਂ ਕੱਢ ਲੈਂਦੇ ਹਾਂ ਮਸਾਲਾ, ਨਮਕ ਮਿਰਚ ਵਾਲਾ।
ਹੋ ਗਿਆ। ਇੱਧਰ ਆਪਾਂ ਪਾ ਦਿੰਦੇ ਹਾਂ ਜਿਹਦੇ 'ਚ ਮਸਾਲਾ ਗ੍ਰਾਈਂਡ ਕੀਤਾ ਸੀਗਾ, ਉਹ ਪਾਣੀ ਪਾ ਦਿੰਦੇ ਹਾਂ। ਮਸਾਲਾ ਭੁੰਨਿਆ ਜਾਊਗਾ ਚੰਗੇ ਤਰੀਕੇ ਨਾਲ। ਦੇਖੋ ਗਾਇਸ, ਕਿੰਨਾ ਲਾਲ ਲਾਲ ਰੰਗ ਆਇਆ। ਇੱਧਰ ਹੁਣ ਆਪਾਂ ਪਾਵਾਂਗੇ ਧਨੀਆ ਪਾਊਡਰ। ਆਪਾਂ ਧਨੀਆ ਪਾਊਡਰ ਪਾਵਾਂਗੇ। ਇੱਧਰ ਆਪਾਂ ਕਰ ਲੈਂਦੇ ਹਾਂ ਹਲਦੀ। ਇੱਥੇ ਆਪਾਂ ਪਾ ਦਿੰਦੇ ਹਾਂ ਨਮਕ। ਨਮਕ ਹੀ ਰਹਿ ਗਿਆ ਇਕੱਲਾ। ਤਾਂ ਨਮਕ ਕੱਢ ਲਿਆ,
तुम इसको यहाँ से रख के बना लो ऊपर।
ਨਮਕ ਵੀ ਆਪਾਂ ਪਾ ਲਿਆ। ਮਸਾਲਾ ਭੁੰਨਿਆ ਜਾਏ, ਫਿਰ ਆਪਾਂ ਇਹਦੇ 'ਚ ਪਾਵਾਂਗੇ ਆਲੂ ਮਟਰ। ਮਸਾਲਾ ਹਲੇ ਭੁੰਨਦਾ ਪਿਆ, ਦੇਖੋ ਗਾਇਸ।
यार इसका पंगा है, आपका रात को ऐसे हो जाएगा।
ਗਾਇਸ, ਇੱਥੇ ਆਪਣਾ ਭੁੰਨਦਾ ਪਿਆ ਮਸਾਲਾ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਰੰਗ ਆਇਆ। ਸਬਜ਼ੀ ਦਾ ਵੀ ਬਹੁਤ ਵਧੀਆ ਰੰਗ ਆਏਗਾ। ਗਾਇਸ, ਆਪਾਂ ਹੁਣ ਪਾਵਾਂਗੇ ਆਲੂ ਮਟਰ। ਮਸਾਲਾ ਭੁੰਨਿਆ ਗਿਆ ਆਪਣਾ। ਇਹ ਆਪਾਂ ਪਾ ਦਿੱਤੀ ਸਬਜ਼ੀ ਇਹਦੇ 'ਚ। ਦੇਖੋ, ਚੰਗੀ ਤਰ੍ਹਾਂ ਮਸਾਲਾ ਮਿਕਸ ਕਰਕੇ ਹੁਣ ਆਪਾਂ ਇਹਦੇ 'ਚ ਤਰੀ ਲਾ ਦਿੰਨੇ ਆ ਬਸ।
ਚਲੋ ਗਾਇਜ਼, ਹੁਣ ਆਪਾਂ ਇਹਨੂੰ ਬੰਦ ਕਰ ਦਾਂਗੇ। ਗਾਇਜ਼, ਹੁਣ ਆਪਾਂ ਇਹਨੂੰ ਬੰਦ ਕਰ ਦਿੰਨੇ ਆ ਤਾਂ ਕਿ ਇਹਨੂੰ ਚਾਰ ਕੁ ਸੀਟੀ ਵਿੱਚ ਆਰਾਮ ਨਾਲ ਇਹ ਵਧੀਆ ਸਬਜ਼ੀ ਬਣ ਜਾਣੀ ਹੈ। ਇੱਕ ਤਾਂ ਇੰਨੀ ਮੁਸ਼ਕਿਲ ਹੋ ਰਹੀ ਹੈ ਨਾ। ਚਲੋ, ਹੁਣ ਇਹਦੇ 'ਚ ਚਾਰ ਸੀਟੀ ਆ ਜੇ, ਚਾਰ ਸੀਟੀ ਇਸਮੇਂ ਆ ਜਾਏ, ਫਿਰ ਆਪਾਂ ਇਸਕੋ ਇਹਨਾਂ ਨੂੰ ਇਹਨੂੰ ਬੰਦ ਕਰ ਦਾਂਗੇ ਕੁੱਕਰ ਨੂੰ। ਠੀਕ ਹੈ ਗਾਇਸ। ਗਾਇਸ, ਹਜੇ ਇੱਧਰ ਸੀਟੀ ਨਹੀਂ ਆਈ ਹੈ ਤੇ ਮੇਰਾ ਆਟਾ ਵੀ ਗੁੰਨਿਆ ਗਿਆ, ਦੇਖ ਲਓ। ਹੁਣ ਆਏਗੀ ਸੀਟੀ, ਸਟੀਮ ਬਣ ਚੁੱਕੀ ਹੈ ਇਹਦੇ 'ਚ। ਤੇ ਦੇਖੋ, ਹੁਣ ਸੀਟੀ ਵੱਜੇਗੀ ਤੇ ਇਹਨੂੰ ਘੱਟੋ ਘੱਟ ਚਾਰ ਸੀਟੀਆਂ ਵੱਜਣ, ਫਿਰ ਆਪਾਂ ਇਹਨੂੰ ਬੰਦ ਕਰ ਦਾਂਗੇ। ਫਿਰ ਮੈਂ ਤੁਹਾਨੂੰ ਦਿਖਾਵਾਂਗੀ ਕਿੱਦਾਂ ਦੀ ਬਣੀ ਹੈ ਸਬਜ਼ੀ, ਠੀਕ ਹੈ।
ਗਾਇਜ਼, ਆਪਾਂ ਡਰੈਸ ਪ੍ਰੈਸ ਕਰ ਲਈ ਸੀ ਸਾਨਵੀ ਦੀ ਤੇ ਇੱਧਰ ਸਬਜ਼ੀ ਵੀ ਸਟੀਮ ਚੋਂ ਨਿਕਲ ਚੁੱਕੀ ਹੈ ਤੇ ਤੁਹਾਨੂੰ ਮੈਂ ਦਿਖਾਨੀ ਹਾਂ, ਦੇਖੋ। ਇਹ ਤੁਸੀਂ ਦੇਖ ਸਕਦੇ ਹੋ, ਸਬਜ਼ੀ ਦੀ ਰੰਗਤ ਵੀ ਕਿੰਨੀ ਵਧੀਆ ਆਈ ਹੈ, ਲਾਲ ਲਾਲ ਸਬਜ਼ੀ ਬਣੀ ਹੈ, ਦੇਖੋ ਹਨਾ। ਗਾਇਸ, ਸਬਜ਼ੀ ਤਾਂ ਬਣ ਚੁੱਕੀ ਸੀ, ਸਾਰਾ ਕੰਮ ਹੋ ਚੁੱਕਿਆ, ਬਸ ਹੁਣ ਰੋਟੀ ਬਣਾਉਣੀ ਰਹਿ ਗਈ ਹੈ। ਆਟਾ ਇੱਧਰ ਆਪਾਂ ਗੁੰਨ ਕੇ ਰੱਖਿਆ ਹੋਇਆ, ਬਸ ਆਪਾਂ ਫੁਲਕੇ ਲਾਣੇ ਆ ਹੁਣ ਤੇ ਭਈਆ ਆ ਜਾਣ, ਫਿਰ ਆਪਾਂ ਰੋਟੀ ਬਣਾਉਂਦੇ ਆ। ਉਹ ਦੇਖੋ ਗਾਇਜ਼, ਅੱਜ ਮੈਂ ਇੰਨੇ ਸਾਰੇ ਕੱਪੜੇ ਧੋਤੇ ਆ, ਉਹ ਸਾਹਮਣੇ ਪਏ ਬੱਕਟ 'ਚ। ਤੁਸੀਂ ਦੇਖ ਸਕਦੇ ਹੋ ਮੈਂ ਕਿੰਨੇ ਸਾਰੇ ਕੱਪੜੇ ਧੋਤੇ ਆ। ਇੰਨਾ ਜ਼ਿਆਦਾ ਥੱਕ ਚੁੱਕੀ ਹਾਂ ਨਾ ਮੈਂ। ਉੱਤੋਂ ਸ਼ਾਮ ਦੇ ਟਾਈਮ ਤਾਂ ਵੈਸੇ ਹੀ ਬਹੁਤ ਠੰਡ ਲੱਗਦੀ ਹੈ ਤੇ ਕਿਉਂ ਇੱਦਾਂ ਹੀ ਹੁੰਦਾ ਗਾਇਜ਼, ਇੱਕ ਜਿਹੜੀ ਮੈਰਿਡ ਵੂਮਨ ਹੁੰਦੀ ਹੈ ਨਾ, ਉਹਦੇ ਘਰ ਦੇ ਕੰਮ ਕਦੀ ਖਤਮ ਹੀ ਨਹੀਂ ਹੋ ਸਕਦੇ, ਚਾਹੇ ਸੰਡੇ ਹੈ, ਮੰਡੇ ਹੈ, ਟਿਊਜ਼ਡੇ ਹੈ, ਚਾਹੇ ਜੂਨ ਦੀ ਛੁੱਟੀਆਂ ਹੈ ਬੱਚਿਆਂ ਦੀ, ਚਾਹੇ ਦਸੰਬਰ ਦੀ ਛੁੱਟੀਆਂ ਹੈ, ਲੇਕਿਨ ਇੱਕ ਜਿਹੜੀ ਹਾਊਸ ਵਾਈਫ ਹੁੰਦੀ ਹੈ, ਹਾਊਸ ਲੇਡੀ ਹੁੰਦੀ ਹੈ, ਉਹਨੂੰ ਕਦੀ ਛੁੱਟੀ ਨਹੀਂ ਹੁੰਦੀ। ਕਿਉਂ ਨਹੀਂ ਹੁੰਦੀ? ਕਦੇ ਤਾਂ ਘਰਦਿਆਂ ਨੂੰ ਦੇਣੀ ਚਾਹੀਦੀ ਹੈ ਨਾ, ਸਾਨੂੰ ਵੀ ਇੱਕ ਅੱਧੇ ਦਿਨ ਛੁੱਟੀ ਦੇਣੀ ਚਾਹੀਦੀ ਤਾਂ ਕਿ ਅਸੀਂ ਵੀ ਆਰਾਮ ਕਰ ਸਕੀਏ, ਹੈ ਨਾ। ਚਲੋ ਇਹ ਕੰਮ ਤਾਂ ਚਲੋ ਸਾਰੀ ਉਮਰ ਹੀ ਚੱਲਦੇ ਰਹਿੰਦੇ ਆ, ਪਰ ਮੇਰਾ ਮੰਨਣਾ ਤਾਂ ਇਹ ਹੈ ਗਾਇਜ਼ ਕਿ ਆਪਾਂ ਨੂੰ ਵੀ ਇੱਕ ਛੁੱਟੀ ਮਿਲਣੀ ਚਾਹੀਦੀ ਹੈ। ਜੋ ਜੋ ਮੇਰੇ ਨਾਲ ਸਹਿਮਤ ਹੈ, ਪਲੀਜ਼ ਕਮੈਂਟ 'ਚ ਜ਼ਰੂਰ ਦੱਸਿਓ, ਹੈ ਨਾ, ਕਿਉਂਕਿ ਕੰਮ ਕਦੇ ਖਤਮ ਨਹੀਂ ਹੋ ਸਕਦੇ, ਲੇਕਿਨ ਆਪਣੀ ਵੀ ਕੋਈ ਲਾਈਫ ਹੁੰਦੀ ਹੈ। ਸਹੀ ਕਿਹਾ ਨਾ ਮੈਂ ਗਾਇਜ਼? ਚਲੋ ਮਿਲਦੇ ਆ ਥੋੜ੍ਹੀ ਦੇਰ ਤੱਕ।
ਚਲੋ ਗਾਇਜ਼, ਮੈਂ ਖਾਣ ਲੱਗੀ ਸੀ ਹੁਣ ਰੋਟੀ ਤੇ ਆਪਾਂ ਹੁਣ ਦੇਖੋ ਰੋਟੀ ਖਾ ਲਈਏ ਤੇ ਆਪਾਂ ਇੱਥੇ ਹੀ ਵਲੌਗ the and ਕਰਦੇ ਆ। ਮਿਲਾਂਗੇ ਤੁਹਾਨੂੰ ਇੱਕ ਕੱਲ੍ਹ ਨਵੇਂ ਵਲੌਗ ਦੇ ਨਾਲ ਤੇ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਰੋਜ਼ ਰੈਗੂਲਰ ਡੇਲੀ ਵੀਡੀਓ ਬਣਾ ਸਕੀਏ, ਰੋਜ਼ ਦਾ ਵਲੌਗ ਸ਼ੇਅਰ ਕਰ ਸਕੀਏ, ਪਰ ਕੋਸ਼ਿਸ਼ ਕਰੀਦੀ ਹੈ, ਨਹੀਂ ਹੋ ਪਾਉਂਦਾ। ਜਿਵੇਂ ਜਿਵੇਂ ਕੋਸ਼ਿਸ਼, ਜਿਵੇਂ ਜਿਵੇਂ ਵਲੌਗ ਬਣਦਾ, ਤੁਹਾਡੇ ਨਾਲ ਸ਼ੇਅਰ ਕਰ ਦਈਦਾ। ਤੇ ਚਲੋ ਆਪਾਂ ਖਾਣਾ ਖਾਂਦੇ ਹਾਂ ਤੇ ਫਿਰ ਉਸ ਤੋਂ ਬਾਅਦ ਆਪਾਂ ਹੁਣ ਵਲੌਗ the and ਕਰਦੇ ਹਾਂ ਤੇ ਮਿਲਾਂਗੇ ਤੁਹਾਨੂੰ ਇੱਕ ਨਵੇਂ ਵਲੌਗ ਦੇ ਨਾਲ। ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।
चलिए बैठ।
ਠੀਕ ਹੈ ਗਾਇਸ।